ਹਾਂਜੀ ਕੈਪਟਨ ਸਾਹਿਬ, ਬੋਲੋ ਕਿਵੇਂ ਆਉਣਾ ਹੋਇਆ ਤੁਹਾਡਾ? ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ, ਬੜੇ ਚਿਰ ਬਾਅਦ ਆਉਣਾ ਹੋਇਆ ਤੁਹਾਡਾ। ਉਹ ਤਰੋ ਭਈਏ, ਉਹ ਚਾਚੂ ਆਈ ਯਾਰ, ਆ ਸਾਡੇ ਗੁਰੂ ਜੀ ਆਏ ਨੇ ਯਾਰ। ਹੋਰ ਕੈਪਟਨ ਸਾਹਿਬ ਬੋਲੋ, ਕੀ ਹਾਲ ਚਾਲ ਨੇ ਤੁਹਾਡੇ? ਉਹ ਠੀਕ ਆ, ਠੀਕ ਆ ਪੁੱਤ ਸੁੱਖੇ, ਤੂੰ ਸੁਣਾ ਕਿਵੇਂ ਆ? ਮੇਰੀ ਨੂੰਹ ਲਾਣੀ ਥਿੰਮੋ ਹੂੰ, ਨਾਲੇ ਉਹ ਤੇਰਾ ਸਾਲਾ ਮਜੀਠੀਆ ਦੂੰਦੀ ਦਾ ਯਾਰ ਮੇਰਾ, ਉਹ ਵਧੀਆ ਬੰਦਾ ਸੀ, ਉਹਨੇ ਬਹੁਤ ਦਾਰੂ ਪਿਆਈ ਮੈਨੂੰ ਸੁੱਖੇ, ਬਹੁਤ ਦਾਰੂ ਪਿਆਈ ਮੈਨੂੰ। ਹਾਂ ਤੇ ਮੈਂ ਠੀਕ ਆ। ਮੈਂ ਭੰਤੇ ਨੂੰ ਲੈ ਕੇ ਤੇਰੇ ਨਾਲ ਗੱਲ ਕਰਨ ਆਇਆ ਸੀ। ਦੇਸ਼ ਦੀ ਬਹੁਤ, ਪੰਜਾਬ ਦੀ ਬਹੁਤ ਤਰੱਕੀ ਕਰੀ ਜਾਂਦਾ ਮੇਲਾ ਸਾਲਾ, ਮੈਨੂੰ ਲੱਗਦਾ ਅਗਲੀ ਵਾਰੀ ਫੇਰ ਸਰਕਾਰ ਆਊ। ਕਿਵੇਂ ਤਾਈਏ? ਅਕਾਲੀ ਦਲ ਦੀ ਨਹੀਂ ਆਉਣ ਦੇਣੀ, ਸਾਡੀ ਆਊਗੀ ਸਰਕਾਰ ਕੈਪਟਨ ਸਾਹਿਬ ਦੀ, ਪਰ ਤੂੰ ਵਿੱਚ ਨਾ ਆਈ, ਭੰਤੇ ਨੂੰ ਸਾਈਡ ਕਰਨਾ। ਆਪਾਂ ਦੱਸ ਕਿਵੇਂ ਕਰੀਏ ਸੁੱਖੇ? ਯਾਰ ਤੁਸੀਂ ਆਏ ਕੈਪਟਨ ਸਾਹਿਬ ਗਲਤ ਗੱਲ ਕਰਦੇ ਹੋ ਤੁਸੀਂ, ਮੈਨੂੰ ਵੀ ਵਿੱਚੋਂ ਠੋਕ ਕੇ ਮੇਰੇ ਤੋਂ ਭੇਤ ਲੈ ਕੇ ਭੰਤੇ ਦਾ, ਤੁਸੀਂ ਭੰਤੇ ਨੂੰ ਵੀ ਮਾਰਨਾ ਚਾਹੁੰਦੇ ਹੋ, ਮੈਨੂੰ ਵੀ। ਸਰਕਾਰ ਨਹੀਂ ਤੁਹਾਡੀ ਮੈਂ ਆਉਣ ਦਿੰਦਾ।